ਪਰਮਾਤਮਾ ਦਾ ਦੂਸਰਾ ਰੂਪ ਅਖਵਾਨ ਵਾਲੇ ਡਾਕਟਰ ਜਿੰਨਾ ਵੱਲੋਂ ਮਰੀਜ਼ ਦਾ ਇਲਾਜ ਕਰਕੇ ਉਸ ਨੂੰ ਨਵਾਂ ਜੀਵਨਦਾਨ ਦਿੱਤਾ ਜਾਂਦਾ ਹੈ ਪਰ ਕਈ ਵਾਰ ਦੇਖਿਆ ਜਾਂਦਾ ਹੈ ਕਿ ਹਸਪਤਾਲ ਵਿੱਚ ਸਮੇਂ ਸਿਰ ਇਲਾਜ ਕਰਵਾਉਣ ਲਈ ਆਏ ਮਰੀਜ਼ਾਂ ਨੂੰ ਜੇਕਰ ਡਾਕਟਰ ਨਾਲ ਮਿਲਨ ਤਾਂ ਮਰੀਜ਼ਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਿਸ ਤੇ ਚੱਲਦਿਆਂ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿਖੇ ਸਵੇਰ ਦੇ ਸਮੇਂ ਦਾ ਦੌਰਾ ਕੀਤਾ ਤਾਂ ਦੇਖਿਆ ਗਿਆ ਕਿ ਮਰੀਜ਼ ਆਪਣੇ ਇਲਾਜ ਲਈ ਡਾਕਟਰ ਦੀ ਉਡੀਕ ਕਰ ਰਹੇ ਸਨ ਪਰ ਇੱਥੇ ਸੋਚਣ ਵਾਲੀ ਗੱਲ ਹੈ ਕਿ ਪੰਜਾਬ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਡਾਕਟਰ ਦਾ ਨਿਰਧਾਰਿਤ ਸਮਾਂ ਸਵੇਰੇ 8 ਵਜੇ ਹੈ ਅਤੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਵੱਡੇ ਅੱਖਰਾਂ ਵਿੱਚ ਸਸਤੇ ਰੇਟਾਂ ਤੇ ਮਿਲਣ ਵਾਲੀਆਂ ਜਨਰਿਕ ਦਵਾਈਆਂ ਵੀ ਲਿਖਣ ਦੀ ਹਦਾਇਤ ਕੀਤੀ ਗਈ ਹੈ। ਜਿਸ ਸੰਬੰਧ ਦੀ ਕੁਝ ਡਾਕਟਰ ਨਾਲ ਇਸ ਬਾਰੇ ਗੱਲਬਾਤ ਵੀ ਕੀਤੀ ਗਈ ਪਰ ਹਸਪਤਾਲ ਵਿੱਚ ਕੁਝ ਹੀ ਡਾਕਟਰ ਸਰਕਾਰ ਵੱਲੋਂ ਨਿਰਧਾਰਿਤ ਸਮੇਂ ਤੇ ਆਪਣੀ ਡਿਊਟੀ ਤੇ ਹਾਜ਼ਰ ਸਨ ਅਤੇ ਕਾਫੀ ਡਾਕਟਰਾਂ ਦੇ ਕਮਰਿਆਂ ਵਿੱਚ ਖਾਲੀ ਕੁਰਸੀਆਂ ਹੀ ਵੇਖਣ ਨੂੰ ਮਿਲੀਆਂ। ਅਤੇ ਮਰੀਜ਼ ਆਪਣੇ ਇਲਾਜ ਲਈ ਦੁਹਾਈ ਲਗਾਉਂਦੇ ਦਿਖੇ ਜੋ ਕਿ ਇੱਕ ਚਿੰਤਾ ਦਾ ਵਿਸ਼ਾ ਹੈ ਇੱਥੇ ਜ਼ਿਕਰਯੋਗ ਹੈ ਕਿ ਬਲੱਡ ਬੈਂਕ ਵਿੱਚ ਵੀ ਮੁਲਾਜ਼ਮ ਆਪਣੀ ਡਿਊਟੀ ਤੇ ਨਹੀਂ ਦੇਖੇ ਗਏ ਸਵਾਲ ਇਹ ਉੱਠਦਾ ਹੈ ਕਿ ਜੇਕਰ ਕਿਸੇ ਨੂੰ ਐਮਰਜੈਂਸੀ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਉਹ ਖੂਨ ਕਿੱਥੋਂ ਤੇ ਕਿਸ ਕੋਲੋਂ ਲੈਣਗੇ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਕਾਫੀ ਵਾਰ ਗੁਰਨਾਣਕ ਦੇਵ ਹਸਪਤਾਲ ਵਿੱਚ ਡਾਕਟਰਾਂ ਦੇ ਸਮੇਂ ਸਿਰ ਨਾ ਪਹੁੰਚਣ ਦੀਆਂ ਖਬਰਾਂ ਦਿਖਾਈਆਂ ਗਈਆਂ ਸਨ ਪਰ ਡਾਕਟਰਾਂ ਉਪਰ ਇਸ ਦਾ ਕੋਈ ਅਸਰ ਨਹੀਂ ਦੇਖ ਰਿਹਾ ਜਿਸ ਤੇ ਚੱਲਦਿਆਂ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਜਦ ਸਰਕਾਰੀ ਮੈਡੀਕਲ ਕਾਲਜ ਦੇ ਡਾਇਰੈਕਟਰ ਪ੍ਰਿੰਸੀਪਲ ਰਾਜੀਵ ਦੇਵਗਨ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਵੀ ਆਪਣੇ ਦਫ਼ਤਰ ਵਿੱਚ ਮੌਜੂਦ ਨਹੀਂ ਸਨ ਗੁਰੂ ਨਾਨਕਾ ਹਸਪਤਾਲ ਦੇ ਡਾਕਟਰ ਕਰਮ ਸਿੰਘ ਦੀ ਵਾਰਡ ਦੇ ਜਿਹੜੇ ਡਾਕਟਰ ਰਜੇਸ਼ ਕਪੜਾ ਦੀ ਵਾਰਡ ਹੈ ਉਸ ਵਿੱਚ ਵੀ ਅਸੀਂ ਆਏ ਆਂ ਫਿਰ ਤੁਹਾਨੂੰ ਤਸਵੀਰਾਂ ਤੁਹਿੰਦੀ ਹੋਈਆਂ ਅਸੀਂ ਸਾਂਝੀਆਂ ਜਰੂਰ ਕਰਾਂਗੇ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਨਾਨਕ ਹਸਪਤਾਲ ਦੇ ਜਿਹੜੇ ਡਾਕਟਰ ਨੇ ਕਾਫੀ ਆਪਣੇ ਜਿਹੜੇ ਕੰਮ ਦੇ ਵਿੱਚ ਲੇਟ ਤੇ ਲਸੀਪੀ ਨਾਲ ਹੀ ਆ ਰਹੇ ਨੇ ਦੂਜੇ ਪਾਸੇ ਤੁਹੋਂ ਦੀ ਵੀ ਪਈ ਹੈ ਤੁਸੋਂ ਡਾਕਟਰ ਦੇ ਪੇਸ਼ ਕੁਮਾਰ ਦੀ ਅਸੀਂ ਕਮਰੇ ਦੇ ਤੋਂ ਤਸਵੀਰਾਂ ਜੂਰ ਸਾਂਝੀਆਂ ਕਰਾਂਗੇ ਇਥੇ ਵੀ ਦੇਖਣੇ ਹੋ ਸਕਦਾ ਡਾਕਟਰ ਆਏ ਵੀ ਹੋਣ ਪਰ ਪਰ ਮੇਰੇ ਖਿਆਲ ਨਾਲ ਜਿੱਦਾਂ ਬਾਹਰ ਕੁੰਡੀ ਲੱਗੀ ਹੈ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰੀ ਕੁੰਡੀ ਦੇ ਦਰਸ਼ਨ ਜਰੂਰ ਤੁਹਾਨੂੰ ਕਰਵਾ ਦੇ ਤੁਸੀਂ ਦੇਖ ਸਕਦੇ ਹੋ ਕਿ ਡਾਕਟਰ ਦੇ ਸਾਹਦੇ ਜਿਹੜੇ ਕਮਰੇ ਦੇ ਪਰ ਡਾਕਟਰ ਸੁਪੇਸ਼ ਕੁਮਾਰ ਜਿਹੜੇ ਉੱਥੇ ਨਹੀਂ ਆਏ ਹਨ ਤੋਂ ਉਹਨਾਂ ਦੇ ਜਿਹੜੇ ਦਰਵਾਜ਼ੇ ਨੂੰ ਕੁੰਡੀ ਲੱਗੀ ਹੋਈ ਹੈ ਅਤੇ ਤਸਵੀਰਾਂ ਹੋਰ ਸੰਝੇ ਕਰਨਾ ਵੀ ਚਾਹਾਂਗੇ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕੁਝ ਸਟਾਫ ਮੈਂਬਰ ਆਏ ਵੀ ਹਨ ਆਪਣੀ ਡਿਊਟੀ ਕਰ ਵੀ ਰਹੇ ਹਨ ਮੈਂ ਉਹਦੀਆਂ ਤਸਵੀਰਾਂ ਤੁਹਾਨੂੰ ਜਰੂਰ ਸੰਝੇ ਕਰਾਂਗਾ ਡਾਕਟਰ ਅਰਜੇਸ਼ ਕਪਲਾ ਦੇ ਕਮਰੇ ਦੇ ਬਾਹਰ ਖੜੇ ਅਸੀਂ ਉਹਨਾਂ ਦੇ ਰੂਮ ਆ ਉਹਦੀਆਂ ਤਸਵੀਰਾਂ ਵੀ ਸੰਧੀਆਂ ਕਰਾਂਗੇ ਡਾਕਟਰ ਸਾਹਿਬ ਦੇਖਿਆ ਤੁਸੀਂ ਲਾਈਟਾਂ ਬੰਦ ਹਨ ਇਹਦੇ ਤੇ ਡਾਕਟਰ ਸਾਹਿਬ ਨਹੀਂ ਆਏ ਨਾ ਲਗਭਗ 8:20 ਦਾ ਟਾਈਮ ਹੋ ਚੁੱਕਾ ਹੈ ਅਜੇ ਇੱਥੇ ਸਪਾਈ ਹੋ ਰਹੀ ਹੈ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੀ ਅਗਰ ਟਾਈਮ ਡਾਕਟਰ ਦਾ ਟਾਈਮ 8 ਵਜੇ ਦਾ ਆਉਂਦਾ ਤਾਂ ਸੋ ਡਾਕਟਰਾਂ ਨੂੰ ਵੀ 8 ਵਜੇ ਆਉਣ ਜਿਦਾ ਤੇ ਜਿਹੜੇ ਸਫਾਈ ਕਰਮਚਾਰੀ ਆ ਉਹਨਾਂ ਨੂੰ ਆਪਣੀ ਡਿਊਟੀ ਸਮਝ ਦੇ ਦੀਆਂ ਕਿਉਂਕਿ ਜੇ ਸਫਾਈ ਜਦੋਂ 8 ਵਜੇ ਜੇ ਸਫਾਈ ਸ਼ੁਰੂ ਕਰ ਰਣ ਕਿਦਾਂ ਫਿਰ ਜਿਹੜੇ ਮਰੀਜ਼ ਆ ਸਿਰ ਘੱਟਾ ਤੇ ਉਹਨਾਂ ਦੇ ਸਿਰ ਤੇ ਬੈਣਾ ਉਸ ਨੂੰ ਆਪਣਾ ਇਲਾਜ ਕਰਵਾਣਾ ਹੁੰਦੇ ਨਾ ਕਿ ਇੱਥੋਂ ਤੂੜ ਮਿੱਟੀ ਲੈਣ ਵਾਸਤੇ ਆਉਂਦੇ ਹਨ ਤਾਂ ਡਾਕਟਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਅਤੇ ਜਿਹੜੇ ਸੇਵਾਦਾਰ ਆ ਉਹਨਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਕਿ ਜੇ ਦੀ ਡਿਊਟੀ ਹੈ ਉਹ ਟਾਈਮ ਸ਼ਰਪ ਕੀਤੀ ਜਾਵੇ ਤਾਂ ਜੋ ਜਿਹੜੇ ਇੱਥੇ ਮਰੀਜ਼ ਆਪਣਾ ਇਲਾਜ ਕਰਵਾਉਣ ਵਾਸਤੇ ਆਉਂਦੇ ਆ ਉਹਨਾਂ ਕੋ ਪਰੇਸ਼ਾਨੀਆਂ ਦਾ ਸਾਹਮਣਾ ਨਾ ਕਰਨਾ ਪਵੇ ਜਿਹੜਾ ਅੱਜ ਤੋਂ ਹੁਣ ਓਪੀਟੀ ਵਿੱਚ ਆਏ ਤਾਂ ਉੱਥੇ ਵੀ ਦੇਖ ਲੈਣੇ ਕਿ ਡਾਕਟਰ ਸਾਹਿਬ ਬੈਠੇ ਹੈ ਉਹਨੇ ਕਿ ਨਹੀਂ ਪਰ ਲੱਗਦਾ ਹੈ ਤਸਵੀਰਾਂ ਵਿੱਚ ਡਾਕਟਰ ਸਾਹਿਬ ਇੱਥੇ ਬੈਠੇ ਨਹੀਂ ਹਨ ਸ਼ੀਟ ਖਾਲੀ ਹੈ ਪਰ ਨਾਲ ਉਹਨਾਂ ਦੇ ਸਹਾਇਕ ਜ਼ਰੂਰ ਬੈਠੇ ਹੋਏ ਹੋਗਾ ਨਾ ਅਸੀਂ ਪੁੱਛਣ ਦੀ ਕੋਸ਼ਿਸ਼ ਵੀ ਕਰ ਜੇ ਸਾਰੇ ਡਾਕਟਰ ਸਾਹਿਬ ਨਹੀਂ ਆਏ ਅੱਜ ਬਾਹਰ ਚਲੋ ਹਾਂਜੀ ਬਾਹਰ ਚਲੋ ਆਪ ਨਹੀਂ ਹਮ ਤੋ ਬਾਹਰ ਚਲੇ ਡਾਕਟਰ ਸਾਹਿਬ ਬਾਹਰ ਬਾਹਰ ਸਰ ਆ ਰਹੇ ਹੈ ਬਾਹਰ ਆ ਜੇ ਚਲੋ ਬਾਹਰ ਆ ਜਿਥੇ ਜੀ ਆ ਬਾਹਰ ਲੋਕ ਆ ਗਏ ਬਾਹਰ ਆ ਡਾਕਟਰ ਨਹੀਂ ਆਇਆ। ਤੁਜੀ ਦਵਾਈ ਦੇਣ ਵਾਇਓ ਤੁਹਾਨੂੰ ਦਵਾਈ ਮਿਲ ਗਈ ਜੀ? ਹਾਂਜੀ, ਹਾਂਜੀ। ਨਹੀਂ ਡਾਕਟਰ ਸਾਹਿਬ ਤੇ ਬੈਠੇ ਨਹੀਂ ਪਰਚੀ ਤੋਂ। ਪਰਚੀ ਦਿਖਾ ਦੇ ਕੋਈ। ਜੋ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤੁਹਾਨੂੰ ਸਲਿੱਪ ਦੇ ਜਰੂਰ ਇੱਕ ਵਾਰੀ ਦੇਖ ਲਓ ਕਿਉਂਕਿ ਦੂਜੀ ਵਾਰ 6 ਵਜੇ ਜਿਹੜੀ ਮੈਡੀਕਲ ਡਾਇਰੈਕਟਰ ਵੱਲੋਂ ਇੱਕ ਲੈਟਰ ਲਿਖੀ ਗਈ ਸੀ ਕਿ ਜਿਹੜੇ ਡਾਕਟਰ ਹਨ ਉਹ ਆਪਣੇ ਜਿਹੜੀ ਲਿਖਾਈ ਕਰਦੇ ਪਰਚੀ ਕਰਦੇ ਉਸ ਨੂੰ ਕੈਪੀਟਲ ਹੱਥਾਂ ਵਿੱਚ ਲਿਖਣ ਅਤੇ ਜਨਰਿਕ ਦਵਾਈਆਂ ਜ਼ਿਆਦਾ ਤੋਂ ਜ਼ਿਆਦਾ ਲਿਖਣ ਪਰ ਤੁਸੀਂ ਦੇਖ ਸਕਦੇ ਕਿ ਜਦੋਂ ਅਸੀਂ ਡਾਕਟਰ ਕਪਿਲਾ ਦੀ ਵਾਰਡ ਦੇ ਵਿੱਚ ਆਪੀ ਡੇ ਵਿਆਹਰੇ ਆਏ ਹੁਣ ਆਪੀ ਡੇ ਦੇ ਬਾਹਰ ਖੜੇ ਹਾਂ ਜਦੋਂ ਅਸੀਂ ਉਹਨਾਂ ਦੇ ਸਹਾਇਕ ਨਾਲ ਗੱਲ ਕਰਨੀ ਗਈ ਤੇ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਬਾਹਰ ਚਲੇ ਜਾਓ ਪਰ ਡਾਕਟਰ ਸਰ ਕਿਤੇ ਨਾ ਕਿਤੇ ਆਪਣੀ ਸੀਟ ਤੇ ਨਹੀਂ ਬੈਠੇ ਹੋਏ ਸਨ ਪਰ ਜਿੱਦੇ ਬੱਚੇ ਸਹਾਇਕ ਜਿਹੜੇ ਹਨ ਉਹ ਹੀ ਮਰੀਜ਼ਾਂ ਨੂੰ ਦਵਾਈਆਂ ਲਿਖ ਕੇ ਦੇ ਰਹੇ ਹਨ ਜਦੋਂ ਗੱਲ ਕੀਤੀ ਮਰੀਜ਼ਾਂ ਨਾਲ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਨ ਜ ਨਹੀਂ ਕਿ ਜਗਦੇਵ ਤੂੰ ਕਿਤੋਂ ਜਗਦੇਵ ਜਗਦੇਵ ਤੋਂ ਤੇ ਮਿਲ ਗਈ ਦਵਾਈ ਮਿਲ ਗਈ ਹਾਂ ਹਾਂ ਡਾਕਟਰ ਸਾਹਿਬ ਤੇ ਬੈਠੇ ਨਹੀਂ ਉਹ ਨਾਲ ਅੱਗੇ ਮੈਂ ਲੱ खड़ी ਆ ਨਾ ਉਹਨਾਂ ਥੋੜੀ ਜਿਹੀ ਰਹਿੰਦੀ ਮੇਰੀ ਤੇ ਉਹ ਲਿਖਾਉਣੀ ਸੀ ਮੈਨੂੰ ਬਿਲਕੁਲ ਜੀ ਮਰੀਜ਼ਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ ਕਿ ਡਾਕਟਰ ਸਾਹਿਬ ਆਏ ਨਹੀਂ ਬੈਠੇ ਪਰ ਉਹਨਾਂ ਦੀ ਥੋੜੀ ਦਵਾਈ ਰਹਿੰਦੀ ਸੀ ਉਹ ਹੀ ਲਿਖਵਾਉਣ ਵਾਸਤੇ ਆ ਮੈਂ ਗੁਰਨਾਨਗੋ ਹਾਂਜੀ ਮੈਂ ਹੱਡੀਆਂ ਵਾਲੇ ਡਾਕਟਰ ਨੂੰ ਖੜਾ ਹਾਂ ਕਮਰਾ ਨੰਬਰ 3 'ਚ ਪਰਚੀ ਬਣਵਾਈ ਆ ਤੇ ਪਰ ਡਾਕਟਰ ਸਾਹਿਬ ਹਾਲੇ ਆਏ ਨਹੀਂਗੇ ਉਹ ਤਾਂ ਹੈ ਹੀ ਆ ਜੀ ਪਰ ਇਹ ਆ ਵੀ ਹੁਣ ਡਾਕਟਰ ਸਾਹਿਬ ਨੂੰ ਦੇਖਣਾ ਚਾਹੀਦਾ ਜੀ। ਮੈਂ ਕਿਹਾ ਜੀ ਡਿਊਟੀ ਪਾਉਂਦੀ ਐ ਇਹਨਾਂ ਦੀ ਹਣੀ ਤੇ ਆ ਕੇ ਮਰੀਜ਼ ਨੂੰ ਵੇਖਣ। ਹਾਂਜੀ ਹਾਂਜੀ ਟਾਈਮ ਸਨ ਹੁਣਾਂ ਡਿਊਟੀ ਪਾਉਂਦੀ ਐ ਇਹਨਾਂ ਦੀ ਆ ਕੇ ਵੇਖਣ। ਤੇ ਚਲੋ ਖੈਰ ਆ ਹੀ ਜਾਂਦੇ ਆ ਇਹਨਾਂ ਦੀ ਮਰਜ਼ੀ ਦੀ ਗੱਲ ਐ। ਬੱਚੇ ਦੀ ਐ ਲੱਤ ਦਾ ਐਕਸ-ਰੇ ਕਰਾਉਣਾ ਐ। ਤੇ ਬੈਠੇ ਨਹੀਂ ਆ। ਨਹੀਂ ਆਏ ਨਹੀਂ ਇਹ ਕਹਿੰਦਾ ਵੇਟ ਕਰ ਰਹੇ ਹਾਂ। ਟਾਈਮ ਕਿ ਹੋ ਚੁੱਕਾ ਹੁਣ ਤੱਕ ਬਰਾ। ਟਾਈਮ ਸਾਢੇ 8:00 ਹੋਣ ਦਾ ਐ। ਤਾਂ ਤਕਰੀਬਨ ਆ ਹੀਣਾ ਚਾਹੀਦਾ 8:00 ਵਜੇ ਨਾਲ। ਤੁਸੀਂ ਕਰੋ ਲੈ ਮਨ ਹੋ ਗਿਆ 10 ਮਿੰਟ ਹੋ ਗਏ ਦੋ ਚੱਕਰ ਆ ਗਿਆ ਉਹਨਾਂ ਕਈ 5 ਮਿੰਟ ਕਈ 10 ਮਿੰਟ ਪਿੰਡ ਸੁਲਤਾਨਪੁਰ ਅੰਮ੍ਰਿਤਸਰ ਯਾਰ ਇਹ ਤਾਂ ਤੁਹਾਨੂੰ ਪਤਾ ਹੀ ਐ ਜੋ ਗਰੀਬ ਬੰਦਾ ਫਿਰ ਕੰਮ ਦਾ ਵੀ ਹੁੰਦਾ ਆ ਤੇ ਜੇ ਨਾ ਆਵੇ ਤਾਂ ਪਰੇਸ਼ਾਨੀ ਤੇ ਆਉਣੀ ਹੋਣੀ ਹੈ ਕਿਹਨੂੰ ਨਹੀਂ ਆਉਣੀ ਚਾਹੀਦਾ ਕੀ ਹੋਣਾ ਚਾਹੀਦਾ ਬਸ ਮਜੂਦ ਹੋਵੇ ਜਦ ਆਪਣਾ ਡਾਕਟਰ ਮਜੂਦ ਨਾ ਹੁੰਦਾ ਟਾਈਮ ਨਾ ਆਉਂਦਾ ਪਾ ਟਾਈਮ ਨਾ ਬੰਦਾ ਕਦੇ ਜਾਣਾ ਲਾ ਪੰਦਾ ਕੰਮ ਕਰਦੇ ਜਾਣਾ ਲਾ ਪੰਦਾ ਗੱਲ ਤੇ ਇਹ ਪਰੇਸ਼ਾਨੀ ਹਰ ਕਿਸ ਨੂੰ ਮਦਦ ਨਾ ਕਰਨੇ ਪੈਂਦਾ ਵੇਹੇ ਟਾਈਮ ਕਿਨੇ ਵੇਦੋ ਹੈ ਹਾਂ ਤਕਰੀਬਨ ਟਾਈਮ ਦੇ ਨਾਲ 8 ਵਜੇ ਦਾ ਟਾਈਮ ਚੇਂਜ ਹੋਇਆ ਨਹੀਂ ਕੋਈ ਇਹਨਾਂ ਦਾ ਜੇ ਟਾਈਮ ਚੇਂਜ ਹੋਇਆ ਤਾਂ ਫਿਰ ਲਿਖ ਕੇ ਲਾਦਣਾ ਚਾਹੀਦਾ ਵੀ ਟਾਈਮ ਚੇਂਜ ਹੈਗਾ ਇਸ ਹਾਲ ਦਾ ਤੇ ਮੇਰੀ ਮੰਮੀ ਜੀ ਦੀ ਦਵਾਈ ਲੱਗੀ ਹੋਈ ਹੈ ਕਾਲੀ ਪੀਲੀ ਜੀ ਮੈਂ ਕਪੂਰਥਲੇ ਜ਼ਿਲ੍ਹੇ ਤੋਂ ਆਉਣਾ ਜੀ ਹਾਂਜੀ ਕਿੰਨੇ ਵਜੇ ਆਏ ਸੀ ਤੁਸੀਂ ਤੇ ਮੈਂ ਹੁਣ ਆਪਣੇ 8 ਆਪਣੇ 7:30 ਵਜੇ ਦਾ ਆਇਆ ਹੋਇਆ ਜੀ ਸਰ ਡਾਕਟਰ ਕਿੰਨੇ ਵਜੇ ਆ ਜਾਂਦੇ ਇਹਦੇ ਬਾਰੇ ਜੀ ਮੈਨੂੰ ਪਤਾ ਜੀ ਇਹ ਹੁਣ ਕਿੰਨਾ ਟਾਈਮ ਹੋ ਗਿਆ ਹੈ ਜੀ ਸਾਢੇ ਘੱਟ ਹੁਣ ਸਾਢੇ ਘੱਟ ਹੋਇਆ ਜੀ ਆਇਆ ਕੋ ਦਵਾਈ ਵਾਲਾ ਹਾਂਜੀ ਦਵਾਈ ਵਾਲਾ ਆਇਆ ਕੋ ਦਵਾਈ ਤੇ ਬੈਠੇ ਆ ਭਾਜੀ ਉੱਥੇ ਹੁਣ ਉਹ ਕਹਿੰਦੇ ਵੀ 2 ਮਿੰਟ ਵੇਟ ਕਰੋ ਨਹੀਂ ਜਿਨ੍ਹਾਂ ਨੇ ਦਵਾਈ ਤੁਹਾਡੀ ਤੇ ਨਹੀਂ ਆਈ ਹਾਂਜੀ ਜਿਨ੍ਹਾਂ ਨੇ ਤੁਹਾਡੇ ਕਾਲੀ ਪਿਣੀ ਕੋਈ ਦਵਾਈ ਹੋਏ ਤੇ ਭਾਜੀ ਹੁਣ ਮੈਨੂੰ ਨਹੀਂ ਪਤਾ ਆਏ ਆ ਕਿ ਨਹੀਂ ਆਏ ਸਾਹਮਣੇ ਤਾਂ ਹੈ ਨਹੀਂਗੇ ਨਹੀਂ ਹਾਂਜੀ ਵੇਟ ਕਰ ਰਹੇ ਹਾਂਜੀ ਵੇਟ ਕਰ ਰਹੇ ਹਾਂ 8 ਵਜੇ ਤੱਕ ਡਾਕਟਰਾਂ ਨੇ ਆਪਣੀ ਡਿਊਟੀ ਆ ਕੇ ਮਰੀਜ਼ਾਂ ਨੂੰ ਚੈੱਕ ਕਰਨਾ ਹੁੰਦਾ ਹੈ ਪਰ ਕਿਤੇ ਨਾ ਕਿਤੇ 8 ਵਜੇ ਤੋਂ ਆ ਕੇ ਜਦੋਂ ਫਸਟ ਫਾਟਵੇ ਦੀ ਟੀਮ ਨੇ ਵੇਖਿਆ ਕਿ ਵੱਖ-ਵੱਖ ਭਾਗਾਂ ਦੇ ਵਿੱਚ ਡਾਕਟਰ ਨਹੀਂ ਸਨ ਤੇ ਉਹਨਾਂ ਦੇ ਕਈਆਂ ਥਾਵਾਂ ਤੇ ਉਹਨਾਂ ਦੇ ਰੂਮ ਨੂੰ ਤਾਲੇ ਲੱਗੇ ਹੋਏ ਸਨ ਤੇ ਕਈਆਂ ਥਾਵਾਂ ਤੇ ਮਰੀਜ਼ ਬੈਠੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਸਨ ਪਰ ਕਿਉਂ ਜਦ ਕਿ ਡਾਕਟਰ ਲੱਖਾਂ ਰੁਪਏ ਆਪਣੀ ਤਨਖਾਹ ਲੈ ਰਹੇ ਹਨ ਤੇ ਫਿਰ ਉਹ ਟੈਨਸਰ ਆ ਕੇ ਮਰੀਜ਼ਾਂ ਨੂੰ ਕਿਉਂ ਨਹੀਂ ਵੇਖਦੇ ਇਸ ਦਾ ਮਤਲਬ ਹੈ ਕਿ ਉਹ ਵੀ ਨਹੀਂ ਚਾਹੁੰਦੇ ਕੁਝ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਡਾਕਟਰ ਸਾਹਿਬ ਘਰਾਂ ਦੇ ਵਿੱਚ ਹੀ ਮਰੀਜ਼ਾਂ ਨੂੰ ਵੇਖਦੇ ਹਨ ਤੇ ਹਸਪਤਾਲ ਦੇ ਵਿੱਚ ਬਹੁਤ ਹੀ ਘੱਟ ਟਾਈਮ ਦਿੰਦੇ ਹਨ ਪਰ ਅਸੀਂ ਹੁਣ ਅੱਜ ਆ ਕੇ ਜਦੋਂ ਸਿਰੇ ਵੇਖਿਆ 8 ਵਜੇ ਤੋਂ ਬਾਅਦ ਹੁਣ ਇਸ ਵੇਲੇ 8:30 ਦਾ ਟਾਈਮ ਹੋ ਚੱਲਿਆ ਹੈ ਪਰ ਡਾਕਟਰ ਅਜੇ ਵੀ ਬਹੁਤ ਘੱਟ ਹਨ ਕਈਆਂ ਥਾਵਾਂ ਤੇ ਡਾਕਟਰ ਨਹੀਂ ਹਨ ਤੇ ਉਹਨਾਂ ਦੇ ਜੂਨੀਅਰ ਜਾਂ ਉਹਨਾਂ ਦੇ ਸਹਾਇਕ ਹੀ ਮਰੀਜ਼ਾਂ ਨੂੰ ਪਰਚੀਆਂ ਦੇ ਰਹੇ ਹਨ ਤੇ ਅਸੀਂ ਮਰੀਜ਼ਾਂ ਦੀ ਤੁਹਾਨੂੰ ਗੱਲਬਾਤ ਸੁਣਾਵਾਂਗੇ ਤੇ ਪਰਚੀਆਂ ਵੀ ਖਵਾਵਾਂਗੇ ਤੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਵਾਂਗੇ ਪਰ ਕਿਤੇ ਨਾ ਕਿਤੇ ਇਹ ਸਰਕਾਰ ਚੁੱਪ ਕਿਉਂ ਹੈ ਸਰਕਾਰ ਨੂੰ ਚਾਹੀਦਾ ਹੈ ਕਿ ਜਦੋਂ ਉਹ ਇੰਨੀਆਂ ਮੋਟੀਆਂ ਤਨਖਾਹਾਂ ਇਹਨਾਂ ਡਾਕਟਰਾਂ ਨੂੰ ਦੇ ਰਹੀਆਂ ਹਨ ਤਾਂ ਤੇ ਡਾਕਟਰਾਂ ਦਾ ਵੀ ਫਰਜ਼ ਬੰਦਾ ਹੈ ਆਪਣੇ ਪੇਸ਼ੇ ਨਾਲ ਉਹ ਪਿਆਰ ਕਰਦੇ ਹੋਏ ਸਤਿਕਾਰ ਕਰਦੇ ਹੋਏ ਉਹ ਮਰੀਜ਼ਾਂ ਦੀ ਦੇਖਭਾਲ ਕਰਨ ਅਤੇ ਟਾਈਮ ਸਿਰ ਆਪਣੀਆਂ ਡਿਊਟੀਆਂ ਤੇ ਹਾਜ਼ਰ ਹੋਣ ਤੇ ਡਾਕਟਰ ਸੋ ਵੀ ਬੈਠਦੇ 9 ਵਜੇ ਦਾ ਟਾਈਮ ਹੈ ਨਾ ਦੇਖੋ ਮੈਨੂੰ 10 ਵਜੇ ਚਲੇ ਹਾਂਜੀ ਸ਼ਾਇਦ ਲੇਟ ਹੈ ਹਾਂਜੀ ਕੀ ਹੋਰ 10 ਵਜੇ ਕਿੰਨੀ ਵਾਰ ਇਹਨਾਂ ਨੂੰ ਪੁੱਛਿਆ ਕਿ ਦਰਸਨ ਕਿੰਨੇ ਵਜੇ ਆਣਾ ਤੇ ਇਹਨੇ ਦੱਸਿਆ ਕਿੰਨੇ ਵਜੇ ਆਣਾ ਨਹੀਂ ਬੰਦੇ ਸਾਡੀ ਕੋਈ ਗੱਲ ਨਹੀਂ ਹੋਈ ਅੱਛਾ ਮੈਂ ਤਾਂ ਕੋਈ ਪੱਕਾ ਟਾਈਮ ਨਹੀਂ ਦਰਸਨ ਕੇ ਲੈਣਾ ਨਹੀਂ ਆ ਜਾਂਦੇ ਨੇ 9 ਵਜੇ ਤੇ ਆ ਜਾਂਦੇ ਨੇ ਤੇ ਹੁਣ ਤਾਂ 10 ਵਜੇ ਹੋ ਗਏ ਸ਼ਾਇਦ ਕਿਤੇ ਕਾਰਨ ਰੇਟ ਨੂੰ ਇਹਦੇ ਆ ਜਾਂਦੇ ਨੇ ਮੀਠੇ ਲੋ ਕੀ ਆਦੀ ਦਵਾਈ ਤੁਸੀਂ ਲੈਣਾ ਇੱਥੇ ਉਸ ਓਏ ਹਾਂ ਕੱਬੀ ਸੀਰਵਾ ਦੇਗ ਆਹ ਦੰਨ ਆਹ ਆਹ ਦੰਨ ਉਸਿਆ ਦਜਾ ਵੀਪੀ ਦਾਵਾ ਹਾਂ ਉਹ ਸ਼ੁਕਰ ਦਾਵਾ ਕਦੋਂ ਆਏ ਸੀ ਹਾਂਜੀ ਕਦੋਂ ਦੇ ਆਏ ਸੀ ਆਹ ਆ ਉਹਨੇ ਆਏ ਕੜੀ ਕੜੀ ਗਈਆ ਡਾਕਟਰ ਮਿਲੇ ਕਿ ਨਹੀਂ ਨਹੀਂ ਹਾਂ ਇਹ ਸਾਰੇ ਡਾਕਟਰਾਂ ਵੱਸਤੀ ਹਿਦਾਇਤ ਹੈ ਕਿ ਜਿਹੜੇ ਸਾਫ ਸੁਥਰੇ ਔਰ ਪੜਨ ਯੋਗ ਮਤਲਬ ਪ੍ਰੈਸਕ੍ਰਿਪਸ਼ਨ ਹੋਵੇ ਤਾਂ ਜੋ ਕੋਈ ਕਿ ਤੈਨੂੰ ਪ੍ਰੋਬਲਮ ਨਾ ਆਵੇ ਕੈਮਿਸ ਨੂੰ ਪੜਨ ਤੇ ਕਈ ਵਾਰੀ ਕਿਉਂਕਿ ਇਹ ਦੇਖਿਆ ਗਿਆ ਸੀ ਕਿ ਦਵਾਈ ਗਲਤ ਦਿੱਤੀ ਗਈ ਕਿਉਂਕਿ ਉਹ ਪੜਿਆ ਨਹੀਂ ਗਿਆ ਪ੍ਰੋਪਰਲੀ ਸੋ ਡੈਫੀਨੇਟਲੀ ਸਾਡੀ ਇਹ ਪੂਰੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਬੋਲਡ ਲੈਟਰਸ ਚ ਕੈਪੀਟਲ ਲੈਟਰਸ ਤਾਂਕਿ ਉਹ ਪ੍ਰੋਪਰਲੀ ਪੜਿਆ ਜਾ ਸਕੇ ਇਹਦਾ ਹੁਣ ਅਸੀਂ ਅੱਗੇ ਵੀ ਆਪਣੇ ਜੂਨੀਅਰ ਡਾਕਟਰਸ ਨੂੰ ਵੀ ਪਾਸ ਔਨ ਕਰ ਦਿੱਤੀਆਂ ਤੇ ਇਹਦਾ ਕਾਫੀ ਹੱਦ ਤੱਕ ਪਾਲਨ ਸ਼ੁਰੂ ਹੋ ਚੁੱਕਾ ਹੈ ਡੇਲੀ ਤਾਂ ਦੇਖੋ 100 150 ਮਰੀਜ਼ ਤਾਂ ਆ ਹੀ ਜਾਂਦਾ ਹੈ ਓਪੀਡੀ ਵਿੱਚ ਅਸਾ ਸਾਲਟ ਹੀ ਲਿਖ ਦਿੰਦੇ ਆ ਮਤਲਬ ਹਾਂ ਹਾਂ ਮੋਸਟਲੀ ਕੋਈ ਕੋਈ ਹੈ ਬੜੀ ਹਾਈ ਐਂਡ ਦਵਾਈ ਜਿਹੜੀ ਕਿ ਸ਼ਾਇਦ ਜਨਰਿਕ ਚ ਨਹੀਂ ਹੁੰਦੀ ਉਹ ਸਾਨੂੰ ਲੱਗਦਾ ਹੈ ਕਿ ਪੇਸ਼ੈਂਟ ਨੂੰ ਲੋਡ ਹੈ ਤਾਂ ਭਾਵੇਂ ਲਿਖਿਆ ਸੀ 99% ਤਾਂ ਸੀ ਜਨਰਿਕ ਉਸ ਚ ਲਿਖ ਦਿੰਦੇ ਆ ਆਮ ਆਕਸੀਸਿਲਿਨ ਲਿਖ ਦਿੰਨੇ ਆ ਹਾਂ ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਠੀਕ ਕਿਉਂਕਿ ਜਨੋਸ਼ਦੀ ਖੁੱਲੀ ਹੈ ਇੱਥੇ ਤੇ ਪੇਸ਼ੈਂਟ ਨੂੰ ਕਾਫੀ ਬੈਨੀਫਿਟ ਮਿਲ ਜਾਂਦਾ ਹੈ ਇਸ ਚੀਜ਼ ਦਾ ਜਨੋਸ਼ਦੀ ਹੈਗੀ ਆ ਅੰਦਰ ਉਹਦੇ ਨਾਲ ਫਿਰ ਕਾਫੀ ਬੈਨੀਫਿਟ ਮਿਲ ਜਾਂਦਾ ਹੈ ਉਹ ਅੱਛਾ ਉਹ ਤੋਂ ਬ੍ਰਾਂਡ ਆਪ ਆਟੋਮੈਟਿਕਲੀ ਜਿਹੜਾ ਬੈਟਰ ਹੁੰਦਾ ਉਹ ਦੇ ਦਿੰਦੇ ਨੇ ਉੱਥੇ। ਪਹਿਲਾਂ ਬਹੁਤ ਪ੍ਰੋਪਗੈਂਡਾ ਦਾ ਰੋਲਾ ਸੀ ਵੀ ਬਹੁਤ ਜ਼ਿਆਦਾ ਕਮਿਸ਼ਨ ਤੇ ਦਵਾਈਆਂ ਲਿਖੀਆਂ ਜਾਂਦੀਆਂ ਸੀ। ਨਹੀਂ ਨਹੀਂ ਐਸਾ। ਦੇ ਸਾਹਮਣੇ ਮਿਲਦੀ ਹੈ तकरीबन ਉਹਨਾਂ ਬਾਅਦ ਐਸਾ ਕੁਝ ਵੀ ਨਹੀਂ ਹੈ। ਹਾਂ ਐਸਾ ਕੁਝ ਨਹੀਂ ਹੈ। ਕੁਝ ਨਹੀਂ ਐਸਾ। ਮਤਲਬ ਜਨਰਿਕ ਹੀ ਹੁੰਦੀ ਹੈ ਮੋਸਟਲੀ ਆਯੁਸ਼ਮਾਨ ਹੁੰਦੇ ਆ। ਬਾਕੀ ਸਾਰੀ ਜਨਰਿਕ ਹੁੰਦੀ ਜਿਹੜੀ ਮੈਡੀਸਨ ਅੰਦਰ ਅਵੇਲੇਬਲ ਹੁੰਦੀ ਅੰਦਰ ਹੀ ਹੁੰਦੀ। ਔਰ ਇੱਕ ਇੱਕ ਹੋ ਰਹੀ ਹੈ ਹਦਾਇ ਜਿਹੜੇ ਡਾਇਰੈਕਟਰ ਮੈਡੀਕਲ ਵੱਲੋਂ ਵੀ ਜਿਹੜੇ ਡਾਕਟਰ ਪਿਛਲੇ ਪੂ ਲਿਖਣਗੇ ਉਹ ਸਾਡੇ ਹਾਜੀ ਸਲਿੱਪ ਦੇ ਕੈਪੀਟਲ ਵਰਡ ਦੇ ਵਿੱਚ ਲਿਖਣਗੇ ਹਾਂ ਕੈਮੀਕਲ ਵਰਡ ਦੇ ਵਿੱਚ ਹਾਂਜੀ ਜਿਹੜੀ ਵੀ ਉਹਦੇ ਸాల్ਟ ਨੇਮ ਹੁੰਦਾ ਸాల్ਟ ਨੇਮ ਹੀ ਲਿਖੀਦਾ ਆਪਾਂ ਜਨਰਿਕ ਹੀ 22 ਦਸੰਬਰ ਦਿਨ ਸੋਮਵਾਰ ਨੂੰ ਸਾਡੀ ਫਾਸਟਵੇ ਨਿਊ ਟੀਮ ਵੱਲੋਂ ਜਿਹੜਾ ਕਿ ਸਿਰੇ ਤੜਕਸਾਰ ਜਿਹੜਾ ਗੁਰਨਾਨਗ ਹਸਪੀਟਲ ਦਾ ਦੌਰਾ ਕੀਤਾ ਗਿਆ ਜਿਹਦੇ ਸਬੰਧ ਦੇ ਵਿੱਚ ਦੇਖਿਆ ਗਿਆ ਕਿ ਜਿਹੜੀਆਂ ਕਮੀਆਂ ਸੀਗੀਆਂ ਡਾਕਟਰ ਜਿਹੜੇ ਆਪਣੇ ਬਿਲਕੁਲ ਟੈਂਸਰ ਨਹੀਂ ਸੀਗੇ ਪੰਜਾਬ ਸਰਕਾਰ ਨੂੰ ਚਾਹੀਦਾ ਹੈ ਕਿ ਡਾਕਟਰਾਂ ਜਿਹੜਾ ਟਾਈਮ ਨੇ ਅਧਾਰ ਤੇ ਜਿਹੜਾ ਹੈਗਾ 8 ਵਜੇ ਤੋਂ ਪਹਿਲਾਂ ਦਾ ਉਹ ਇਥੇ ਮੌਜੂਦ ਹੋਣੇ ਚਾਹੀਦੇ ਆ ਔਰ ਜਿਹੜਾ ਮਰੀਜ਼ਾਂ ਨੂੰ ਜਿਹੜਾ ਇਲਾਜ ਆ ਵਧੀਆ ਮਿਲ ਸਕੇ ਉਹਦੇ ਸਬੰਧ ਦੇ ਵਿੱਚ ਇਹ ਜਦ ਹੀ ਪ੍ਰਿੰਸੀਪਲ ਦੇਵਗੰਗ ਹਰਾਨਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਆਪਣੀ ਸੀਟ ਤੇ ਮੌਜੂਦ ਨਹੀਂ ਸੀ ਔਰ ਪਿੱਛੇ ਵੀ ਕੁਝ ਦਿਨ ਪਹਿਲਾਂ ਵੀ ਸਾਡੀ ਟੀਮ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਕੈਮਰੇ ਦੇ ਅੱਗੇ ਆਨ ਤੋਂ ਮਨਾ ਕਰ ਦਿੱਤਾ ਤੇ ਸੂਤਰਾਂ ਤੋਂ ਕੁਝ ਹਵਾਲੇ ਤੋਂ ਕੁਝ ਚੀਜ਼ਾਂ ਪਤੀਆਂ ਲੱਗੀਆਂ ਨੇ ਕਿ ਉਹਨਾਂ ਦੇ ਬ੍ਰਦਰ ਵੀ ਕਿਤੇ ਇਥੇ ਹਸਪਤਾਲ ਚ ਦਾਖਲ ਕਰਵਾਏ ਗਏ ਨੇ ਕਿਸੇ ਚੀਜ਼ ਨੂੰ ਲੈ ਕੇ ਪਰ ਉਹਨਾਂ ਨੂੰ ਲੱਗਦਾ ਸ਼ਾਇਦ ਉਹਤੇ ਕੁ ਸਵਾਲ ਨਹੀਂ ਕੀਤੇ ਜਾਣ ਸ਼ਾਇਦ ਉਹ ਤਾਂ ਕੈਮਰੇ ਤੋਂ ਪਿੱਛੇ ਭੱਜ ਰਹੇ ਨੇ ਤੇ ਸਰਕਾਰ ਨੂੰ ਸੋਚਣ ਦੀ ਲੋੜ ਹੈ ਪੰਜਾਬ ਸਰਕਾਰ ਵੱਲੋਂ ਜਿਹੜਾ ਨਿਰਧਾਰਿਤ ਟਾਈਮ ਡਾਕਟਰਾਂ ਨੂੰ ਦਿੱਤਾ ਗਿਆ ਲੋਕਾਂ ਦੀ ਸਹੂਲਤ ਦੇ ਲਈ ਸੋ ਮਰੀਜ਼ਾਂ ਦੀ ਸਹੂਲਤ ਲਈ ਡਾਕਟਰਾਂ ਨੂੰ ਆਪਣੇ ਸਮੇਂ ਸਿਰ ਆਉਣ ਦੀ ਲੋੜ ਹੈ ਤੇ ਪੰਜਾਬ ਸਰਕਾਰ ਨੂੰ ਵੀ ਇੱਥੇ ਗੌਰ ਕਰਨ ਦੀ ਲੋੜ ਹੈ ਜੇ ਡਾਕਟਰ ਨਹੀਂ ਆ ਰਹੇ ਉਹਨਾਂ ਤੇ ਜ਼ਰੂਰ ਕੋਈ ਬੰਦਾ ਜਿਹੜਾ ਸਿਸਟਮ ਹੈ ਹੋਣਾ ਚਾਹੀਦਾ ਕੈਮਰਾਮੈਨ ਸੁਨੀਲ ਦੇ ਨਾਲ ਸੁਸ਼ੀਲ ਸ਼ਰਮਾ ਫਾਸਟ ਰੇ ਨਿਊਜ਼ ਅੰਮ੍ਰਿਤਸਰ